ਦੀ ਨੀਅਤ ਨਹੀਂ ਸਾਫ਼ ਸੀ ਉਹ ਅੱਜ ਸਾਡੇ ਤੋਂ ਵੱਖਰੇ ਹੋ ਕੇ ਬੈਠੇ ਹਨ ਪੂਰਾ ਜ਼ੋਰ ਲਗਾ ਰਹੇ ਹਨ ਕਿ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰ ਦਿੱਤਾ ਜਾਵੇ ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲੀ ਇੱਕੋ ਇੱਕ ਸਾਡੀ ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਇਹ ਭਗਵਾਨ ਤੁਮਾਨ ਜਿਹੜਾ ਅੱਜ ਮੂੰਹ ਤੇ ਟੇਪ ਲਗਾ ਕੇ ਹੋਇਆ ਬੈਠਾ ਹੈ ਇਹਨੇ ਵੱਡੀਆਂ ਗੱਲਾਂ ਕਰਨ ਵਾਲਾ ਭਗਵਾਨ ਸਮਾਨ ਅੱਜ ਕਿੱਥੇ ਐ ਅਸੀਂ ਬਹੁਤ ਵੱਡੀ ਗਿਣਤੀ ਚ ਬਦਲਾਅ ਦੇ ਨਾਲ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਦੋ ਵੱਡੇ ਮੁੱਦੇ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਸੱਤਾ ਚ ਆਈ ਕਹਿੰਦੇ ਸਿਹਤ ਆਮ ਆਦਮੀ ਜੜੇ ਕਲੀਨਿਕ ਘਰ ਬੈਠਾ ਹੀ ਤੁਸੀਂ ਸਾਰੇ ਇਲਾਜ ਤੁਹਾਡੇ ਮੁਫਤ ਹੁੰਦੇ ਰਹਿਣਗੇ ਕੀ ਤੁਸੀਂ ਦੱਸੋ ਕਿ ਇਲਾਜ ਹੋ ਰਿਹਾ ਹੈ ਨਹੀਂ ਹੋ ਰਿਹਾ ਇੱਕ ਮਾਸਟਰ ਦਾ ਮੁੰਡਾ ਜਿਹੜਾ ਪੜਾਈ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਅੱਜ ਮੈਂ ਤੁਹਾਨੂੰ ਦੱਸ ਦਿਆਂ ਕਿ 8 ਕਾਲਜ 8 ਕਾਲਜ ਪੰਜਾਬ ਦੇ ਜਿਹੜਾ ਪ੍ਰਾਈਵੇਟ ਕਰਨ ਜਾ ਰਿਹਾ ਹੈ ਕਿਉਂ ਕਿ ਇਹ ਦਿੱਲੀ ਦੇ ਲੋਕਾਂ ਦੇ ਹੱਥਾਂ ਦਾ ਖਿਡੌਣਾ ਹੈ 2.5 ਸਾਲ ਹੋ ਗਏ ਕਿੰਨੀਆਂ ਕੁ ਗਰਾਂਟਾਂ ਮਿਲਿਆ ਨੇ ਪਿੰਡਾਂ 'ਚ ਕੋਈ ਗਰਾਂਟ ਨਹੀਂ ਮਿਲ ਰਹੀ ਹੈਗੀ ਕੀ ਆਸੀਂ ਇਸ ਲਈ ਵੋਟ ਪਾਈ ਸੀ ਕਿ ਸਾਡੇ ਜਲਾ ਪੰਜਾਬ ਐ ਦਿੱਲੀ ਦੇ ਲੋਕਾਂ ਨੂੰ ਦਿੱਲੀ ਤੇ ਬੈਠੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਵੇਚ ਦਿੱਤਾ ਜਾਵੇ ਅੱਜ ਇਹਨਾਂ ਦੇ 92 ਐਮ ਐਲ ਏ ਕਿੱਥੇ ਲੁਕੇ ਬੈਠੇ ਨੇ ਸ੍ਰੀ ਪਿਆਰੀ ਸਾਧ ਸੰਗਤ ਜੀ ਲੋਂਗੋਵਾਲ ਸਾਹਿਬ ਜੀ ਜਿਨ੍ਹਾਂ ਨੂੰ ਅਮਨ ਔਰ ਸ਼ਾਂਤੀ ਦੇ ਦੂਤ ਕਿਹਾ ਗਿਆ ਜਿਨ੍ਹਾਂ ਨੇ ਪੰਜਾਬ ਤੇ ਪੰਜਾਬੀਆਂ ਕੀ ਸ਼ਹਾਦਤ ਦਿੱਤੀ ਉਹਨਾਂ ਦੀ ਇਸ ਵਾਰਦੀ ਦੇ ਮੌਕੇ ਜੋ ਪੱਟੀ ਕਿੰਤੀ ਵਿੱਚ ਸਾਜ ਸੰਗਤ ਜੀ ਤੁਸੀਂ ਇੱਥੇ ਪਹੁੰਚਿਓ ਮੈਂ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦੀ ਹਾਂ ਆ ਮੁਸ਼ਕਿਲਾਂ ਨੇ ਹੋਤਾ ਵੈਸੇ ਹੀ ਹੱਲ ਹੋ ਸਕਦੀਆਂ ਨਹੀਂ ਪਰ ਮੌਕੇ ਦੀਆਂ ਸਰਕਾਰਾਂ ਉਹ ਚਾਹੇ ਸੈਂਟਰ ਦੀਆਂ ਨੇ ਚਾਹੇ ਪੰਜਾਬ ਦੀ ਮੌਜੂਦਾ ਸਰਕਾਰ ਹੈ ਇਹ ਕਦੇ ਵੀ ਇਹਨੂੰ ਲਾਗੂ ਨਹੀਂ ਹੋਣ ਦੇਣਗੀਆਂ ਕਿਉਂਕਿ ਇਹ ਸਰਦਾਰ ਜਿਨੇ ਹਮੇਸ਼ਾ ਪੰਜਾਬ ਦੇ ਮੁੱਦਿਆਂ ਨੂੰ ਪਹਿਲ ਦਿੱਤੀ ਹੈ ਅੱਜ ਵੀ ਜੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ ਗਿਆ ਤਾਂ ਉਹ ਸਿਰਫ ਔਰ ਸਿਰਫ ਪੰਜਾਬ ਦੇ ਹੱਕਾਂ ਨੂੰ ਦੇਖਦੇ ਹੋਏ ਨਹੀਂ ਕੀਤਾ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ ਨੂੰ ਪੰਜਾਬ ਨੂੰ بچਾਉਣ ਲਈ ਪੰਜਾਬੀਅਤ ਨੂੰ بچਾਉਣ ਲਈ ਐਡਾ ਵੱਡਾ ਫੈਸਲਾ ਲਿਆ ਏ ਜੇ ਤੱਕ ਤਾਂ ਨਹੀਂ ਬੈਠਣਾ ਆਪਣੀ ਪੰਥ ਦੀ ਪਾਰਟੀ ਸਰਦਾਰ ਲੰਗੋਵਾਲ ਸਾਹਿਬ ਦੀ ਪਾਰਟੀ ਜਿਹਨੂੰ ਸਾਡੀ ਬਹੁਤ ਜ਼ਰੂਰਤ ਹੈ ਘਰ ਘਰ ਜਾਣ ਦੀ ਜ਼ਰੂਰਤ ਹੈ ਪਿੰਡ ਪਿੰਡ ਜਾਣ ਦੀ ਜ਼ਰੂਰਤ ਹੈ ਤਾਂ ਕਿ ਸ਼ਰਮਲੀ ਅਕਾਲੀ ਦਲ ਨੂੰ بچਾ ਕੇ ਪੰਜਾਬ ਨੂੰ ਬਚਾਇਆ ਜਾ ਸਕੇ ਜੇ ਅੱਜ ਵੀ ਅਸੀਂ ਘਰ ਬੈਠੇ ਰਹੇ ਤਾਂ ਇਹ ਜਿਹੜੇ ਲੋਕ ਤੁਰੇ ਫਿਰਦੇ ਨੇ ਜਿਹੜਾ ਚਾਰੇ ਪਾਸੋਂ ਪੰਜਾਬ ਨੂੰ ਇਸ ਕਰਕੇ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਹੈ ਸਾਡੇ ਨੌਜਵਾਨਾਂ ਦੇ ਸਿਰ ਤੇ ਹੈ ਵੀਰੋ ਅਸੀਂ ਬਹੁਤ ਵੱਡੀ ਗਿਣਤੀ 'ਚ ਬਦਲਾ ਦੇਣਾ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਦੋ ਵੱਡੇ ਮੁੱਦੇ ਲੈ ਕੇ ਕਿਆ ਦੇ ਨਾਂ ਤੇ ਕਿ ਗਰੀਬ ਦੇ ਬੱਚੇ ਵੀ ਪੜ੍ਹਨੇ ਚਾਹੀਦੇ ਨੇ ਇੱਕ ਮਾਸਟਰ ਦਾ ਮੁੰਡਾ ਜਿਹੜਾ ਪੜ੍ਹਾਈ ਦੀਆਂ ਵੱਟੀਆਂ ਵੱਡੀਆਂ ਗੱਲਾਂ ਕਰਦਾ ਸੀ ਅੱਜ ਮੈਂ ਤੁਹਾਨੂੰ ਦੱਸ ਦਿਆਂ ਕਿ ਅੱਠ ਕਾਲਜ ਅੱਠ ਕਾਲਜ ਪੰਜਾਬ ਦੇ ਜਿਹੜਾ ਪ੍ਰਾਈਵੇਟ ਕਰਨ ਜਾ ਰਿਹਾ ਹੈ ਕਿਉਂ ਕਿਉਂਕਿ ਇਹ ਦਿੱਲੀ ਦੇ ਲੋਕਾਂ ਦੇ ਹੱਥਾਂ ਦਾ ਖਿਡੌਣਾ ਹੈ ਇਹ ਲੋਕ ਬਹਿਰੂਪੀਏ ਨੇ ਜਿਹੜੇ ਰੂਪ ਬਦਲ ਕੇ ਸਾਡੀ ਪੰਜਾਬ ਦੀ ਭੋਲੀ ਭਾਲੀ ਜਨਤਾ ਨੂੰ ਬੇਕੂਬ ਬਣਾ ਰਹੇ ਨੇ ਅੱਜ ਸੱਤ ਕਾਲਜ ਜਿਹਦੇ ਚ ਮਲੇਰ ਕੋਟਲਾ ਕਾਲਜ ਵੀ ਹੈ ਉਹਨੂੰ ਵੀ ਪ੍ਰਾਈਵੇਟ ਕੀਤਾ ਜਾ ਰਿਹਾ ਹੈ ਤੁਸੀਂ ਜਾਣਦੇ ਹੋ ਕਿ ਮਲੇਰ ਕੋਟਲਾ ਜਾਂ ਪੰਜਾਬ ਦੇ ਬਹੁਤ ਸਾਰੇ ਐਸੇ ਜਿਹੜੇ ਰਜ਼ਾਤ ਨੇ ਜਿਹੜੇ ਸਾਡੇ ਉਨਾ ਦੀ ਫੀਸ ਨਹੀਂ ਦੇ ਸਕਦੇ ਬੜੀ ਮਜਬੂਰੀ ਨਾਲ ਸਰਕਾਰੀ ਕਾਲਜਾਂ ਚ ਪੜਾਉਂਦੇ ਨੇ ਜੇ ਉਹ ਵੀ ਪ੍ਰਾਈਵੇਟ ਕਰ ਦਿੱਤੇਗੇ ਤਾਂ ਸਾਡੇ ਬੱਚੇ ਕਿੱਥੇ ਜਾਣਗੇ ਇਸ ਕਰਕੇ ਇਹਨਾਂ ਝੂਠੇ ਲੋਕਾਂ ਦੀਆਂ ਗੱਲਾਂ 'ਚ ਨਾ ਆਓ ਆਪਣੇ ਆਪ ਨੂੰ ਪਹਿਚਾਣੋ ਸੱਚ ਨੂੰ ਪਹਿਚਾਣੋ ਕਿ ਅਸੀਂ ਕਿੱਥੇ ਖੜੇ ਆ ਕਿ ਅਸੀਂ ਇਸ ਲਈ ਵੋਟ ਪਾਈ ਸੀ ਕਿ ਸਾਡੇ ਜਿਹੜਾ ਪੰਜਾਬ ਹੈ ਇਹ ਲੋਕਾਂ ਨੂੰ ਦਿੱਲੀ ਤੇ ਬੈਠੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਵੇਚ ਦਿੱਤਾ ਜਾਵੇ ਅੱਜ ਇਹਨਾਂ ਦੇ 92 ਐਮਐਲਏ ਕਿੱਥੇ ਲੁਕੇ ਬੈਠੇ ਨੇ ਕੀ ਤੁਸੀਂ ਕਿਸੇ ਨੂੰ ਦੇਖਿਆ ਤੁਸੀਂ ਬੜੇ ਬੜੇ ਖੁਸ਼ਕਿਸਮਤ ਹੋ ਕਿ ਤੁਹਾਡੇ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਵਰਗੇ ਇਸ ਕਰਕੇ ਤੁਸੀਂ ਇਸ ਚੀਜ਼ ਨੂੰ ਸੋਚੋ ਕਿ ਇਹ ਕਿਉਂ ਭੱਜਿਆ ਫਿਰਦੇ ਨੇ ਕਿਉਂ ਪਰਦਾਣ ਜੀ ਤੁਹਾਡੀ ਗੱਲ ਕਰ ਰਹਿਣਾ ਜੇ ਅੱਜ ਵੀ ਨਹੀਂ ਅਸੀਂ ਸੰਭਲੇ ਤਾਂ ਫਿਰ ਅਸੀਂ ਕਦੇ ਸੰਭਲ ਨਹੀਂ ਸਕਦੇ ਇਹਨਾਂ ਲੋਕਾਂ ਨੇ ਪੰਜਾਬ ਨੂੰ ਜ਼ਬੋਚ ਲੈਣਾ ਸਾਡੇ ਹੱਥੋਂ ਇੱਕ ਵਾਰ ਪੰਜਾਬ ਜੇ ਨਿਕਲ ਗਿਆ ਤਾਂ ਦੁਬਾਰਾ ਇਹਨੂੰ ਆਪਣੇ ਕੰਟਰੋਲ 'ਚ ਆਪਣੇ ਆਪ ਨੂੰ ਬਚਾਉਣਾ ਬੜਾ ਮੁਸ਼ਕਿਲ ਹੋ ਜਾਣਾ ਹੈ ਤੁਸੀਂ ਦੇਖਦੇ ਸ਼ਬੀਰ ਨੂੰ ਬੰਡ ਦਿੱਤਾ ਗਿਆ ਤਾਂ ਪੰਜਾਬ ਦੇ ਹਾਲਾਤ ਵੀ ਉਹੀ ਹੋਣੇ ਨੇ ਸਾਡੀ ਤਾਂ ਨੌਜਵਾਨੀ ਪਹਿਲਾਂ ਹੀ ਬਾਹਰ ਧੱਕੇ ਖਾ ਰਹੀ ਐ ਜੇ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਐਸਐਸਏਟਰੀਟ ਚ ਚੰਡੀਗੜ੍ਹ ਚ ਦਿੱਲੀ ਤੋਂ ਲਿਆ ਲਿਆ ਕੇ ਆਪਣੇ ਦਿੱਲੀ ਦੇ ਜਿਹੜੇ ਖੁਸ਼ਾਮਦੀਦ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਬਿਠਾਇਆ ਜਾ ਰਿਹਾ ਤਾਂ ਸਾਡੇ ਬੱਚੇ ਸਾਡੇ ਨੌਜਵਾਨ ਇਹ ਕਿੱਥੇ ਜਾਣਗੇ ਇਹ ਸੋਚਣ ਦੀ ਜ਼ਰੂਰਤ ਹੈ ਇਸ ਕਮ ਚੰਦੀ ਜ਼ਰੂਰਤ ਹੈ ਕਹਿੰਦੇ ਨੇ ਕਿ ਜੇ ਵਕਤ ਖੁੰਝ ਜਾਵੇ ਤਾਂ ਦੁਬਾਰਾ ਉਹਨੂੰ ਹੱਥ 'ਚ ਕਰਨਾ ਬੜਾ ਮੁਸ਼ਕਿਲ ਹੁੰਦਾ ਹੈ ਵੀਰੋ ਬੇਨਤੀ ਕਰਦੀ ਆਂ ਇਹ ਵਕਤ ਹੈ ਇਹਨੂੰ ਸੰਭਾਲ ਲਓ ਆਪਣੇ ਨੀਚੇ